ਇਸ ਬੱਚੀ ਦੀ ਸ਼ਕਲ ਸ਼ਾਇਦ ਹੀ ਹੁਣ ਤੱਕ ਕੋਈ ਭੁੱਲਿਆ ਹੋਵੇਗਾ। ਜੀ ਹਾਂ, ਇਹ ਉਹੀ ਬੱਚੀ ਹੈ ਜਿਸ ਦਾ ਦੋ ਹਜ਼ਾਰ ਇੱਕੀ ਦੇ ਵਿੱਚ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਗਿਆ ਸੀ। ਦਿਲਰੋਜ਼ ਨਾਂ ਦੀ ਇਸ ਪਿਆਰੀ ਜਿਹੀ ਬੱਚੀ ਨੂੰ ਅੱਜ ਇਨਸਾਫ ਮਿਲੇਗਾ। ਜੀ ਹਾਂ, ਢਾਈ ਸਾਲਾਂ ਦੀ ਇਸ ਮਾਸੂਮ ਦਿਲਰੋਜ਼ ਨੂੰ ਅੱਜ ਇਨਸਾਫ ਮਿਲੇਗਾ, ਕਿਉਂਕਿ ਅਦਾਲਤ ਵੱਲੋਂ ਦੋਸ਼ੀ ਮਹਿਲਾ ਨੂੰ ਜਿਹੜੀ ਸਜ਼ਾ ਹੈ ਉਹ ਸੁਣਾਈ ਜਾਣੀ ਹੈ। ਦੱਸ ਦਈਏ, ਪੰਜਾਬ ਦੇ ਲੁਧਿਆਣਾ ਦੀ ਢਾਈ ਸਾਲਾਂ ਦੀ ਮਾਸੂਮ ਬੱਚੀ ਦਿਲਰੋਜ਼ ਨੂੰ ਅੱਜ ਇਨਸਾਫ ਮਿਲ ਜਾਏਗਾ। ਲੁਧਿਆਣਾ ਦੇ ਸੈਸ਼ਨ ਜੱਜ ਮੁਨੀਸ਼ ਸਿੰਗਲ ਦੀ ਅਦਾਲਤ ਵੱਲੋਂ ਸੋਮਵਾਰ ਨੂੰ, ਯਾਨੀ ਕਿ ਅੱਜ ਨੂੰ, ਨੀਲਮ ਨਾਂ ਦੀ ਪੈਂਤੀ ਸਾਲਾਂ ਦੀ ਔਰਤ ਨੂੰ ਸਜ਼ਾ ਜਿਹੜੀ ਹੈ ਸੁਣਾਈ ਜਾਵੇਗੀ। ਨੀਲਮ ਨੇ ਆਪਣੇ ਗੁਆਂਢੀ ਪੁਲਿਸ ਮੁਲਾਜ਼ਮ ਹਰਪ੍ਰੀਤ ਸਿੰਘ ਦੀ ਢਾਈ ਸਾਲ ਦੀ ਧੀ ਦਿਲਰੋਜ਼ ਕੌਰ ਦਾ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਸੀ। ਬੀਤੇ ਸ਼ੁੱਕਰਵਾਰ ਨੂੰ ਅਦਾਲਤ ਨੇ ਉਸ ਨੂੰ ਦੋਸ਼ੀ ਕਰਾਰ ਦਿੱਤਾ ਸੀ। ਦੱਸ ਦਈਏ, ਪੁਲਿਸ ਰਿਪੋਰਟ ਦੇ ਮੁਤਾਬਕ ਨੀਲਮ ਦੀ ਪਰਿਵਾਰ ਦੇ ਨਾਲ ਡੂੰਘੀ ਦੁਸ਼ਮਣੀ ਦੱਸੀ ਜਾਂਦੀ ਸੀ, ਜਿਸ ਕਾਰਨ ਉਸਨੇ ਸਾਵਧਾਨੀ ਦੇ ਨਾਲ ਕਤਲ ਦੀ ਯੋਜਨਾ ਬਣਾਈ ਤੇ ਇਸ ਨੂੰ ਅੰਜਾਮ ਦਿੱਤਾ ਹੈ। ਦੋਸ਼ੀ ਨੀਲਮ ਨੇ ਅਠਾਈ ਨਵੰਬਰ ਦੋ ਹਜ਼ਾਰ ਇੱਕੀ ਨੂੰ ਸ਼ਿਮਲਾਪੁਰੀ ਇਲਾਕੇ ਤੋਂ ਸਕੂਟਰ ਤੇ ਬੱਚੀ ਦਿਲਰੋਜ਼ ਨੂੰ ਅਗਵਾ ਕਰ ਲਿਆ ਸੀ ਤੇ ਸਲੇਮ ਟਾਬਰੀ ਹੁਸੈਨਪੁਰਾ ਨੇੜੇ ਐਲਡੀਕੋ ਅਸਟੇਟ ਕੋਲ ਸੜਕ ਕਿਨਾਰੇ ਇੱਕ ਸੁੰਨਸਾਨ ਜਗ੍ਹਾ ਤੇ ਟੋਇਆ ਪੁੱਟ ਕੇ ਜਿੰਦਾ ਦੱਬ ਦਿੱਤਾ ਸੀ, ਜਿਸ 'ਚ ਦਮ ਘੁੱਟਣ ਕਾਰਨ ਮਾਸੂਮ ਬੱਚੀ ਦੀ ਮੌਤ ਹੋ ਗਈ ਸੀ। ਦੱਸ ਦਈਏ, ਅੱਜ ਮਾਸੂਮ ਬੱਚੀ ਨੂੰ ਦਫਨ ਕਰਨ ਮਗਰੋਂ ਉਸ ਤੋਂ ਬਾਅਦ ਉਹ ਘਰ ਜਿਹੜਾ ਵਾਪਿਸ ਆ ਜਾਂਦੀ ਹੈ, ਤਾਂ ਸ਼ੱਕ ਤੋਂ ਬਚਣ ਦੇ ਲਈ ਸਾਧਾਰਨ ਵਿਵਹਾਰ ਕਰਨ ਲੱਗਦੀ ਹੈ। ਤਾਂ ਪੀੜਤਾ ਦੇ ਮਾਤਾ-ਪਿਤਾ ਦੀ ਨੁਮਾਇੰਦਗੀ ਕਰ ਰਹੇ ਵਕੀਲ ਪੀ ਐਸ ਘੁੰਮਣ ਨੇ ਅਦਾਲਤ ਵੱਲੋਂ ਨੀਲਮ ਨੂੰ ਬੇਰਹਿਮੀ ਨਾਲ ਕਤਲ ਕਰਨ ਦੇ ਦੋਸ਼ੀ ਠਹਿਰਾਏ ਜਾਣ ਦੀ ਪੁਸ਼ਟੀ ਜਿਹੜੀ ਆ ਉਹ ਕੀਤੀ ਹੈ। ਨੀਲਮ ਤੇ ਆਈ ਪੀ ਸੀ ਦੀ ਧਾਰਾ ਤਿੰਨ ਸੌ ਚੌਂਹਠ ਦੇ ਤਹਿਤ ਕਤਲ ਦੇ ਇਰਾਦੇ ਨਾਲ ਅਗਵਾ ਕਰਨ ਦੇ ਨਾਲ-ਨਾਲ ਬੱਚੀ ਦੀ ਮੌਤ ਲਈ ਤਿੰਨ ਸੌ ਦੋ ਧਾਰਾ ਅਤੇ ਸਬੂਤਾਂ ਨੂੰ ਨਸ਼ਟ ਕਰਨ ਲਈ ਦੋ ਸੌ ਇੱਕ ਧਾਰਾ ਤੇ ਬਾਅਦ ਇਸ ਤੋਂ ਬਾਅਦ ਕਤਲ ਦੀਆਂ ਵਾਧੂ ਧਾਰਾਵਾਂ ਦੇ ਤਹਿਤ ਜਿਹੜਾ ਦੋਸ਼ ਲਗਾਇਆ ਗਿਆ। ਤਾਂ ਪਰਿਵਾਰ ਨੇ ਇਨਸਾਫ ਲਈ ਕੈਂਡਲ ਮਾਰਚ ਵੀ ਕੱਢਿਆ ਸੀ। ਦੱਸ ਦਈਏ ਕਿ ਨੀਲਮ ਜਿਹੜੀ ਹੈ ਦੋ ਹਜ਼ਾਰ ਪੰਦਰਾਂ ਤੋਂ ਹੀ ਤਲਾਕਸ਼ੁਦਾ ਹੈ ਤੇ ਆਪਣੇ ਦੋ ਪੁੱਤਰਾਂ ਦੇ ਨਾਲ ਨਾਨਕੇ ਘਰ ਵਿੱਚ ਉਹ ਰਹਿੰਦੀ ਹੈ। ਤਾਂ ਬੱਚੇ ਕਿਹਾ ਜਾਂਦਾ ਸੀ ਕਿ ਉਸਦੇ ਲੜਾਈਆਂ ਕਰਦੇ ਸੀ, ਜਿਸ ਤੋਂ ਬਾਅਦ ਕੁਝ ਵਸਨੀਕਾਂ ਨੇ ਸ਼ਿਕਾਇਤ ਜਿਹੜੀ ਹੈ ਕਰ ਦਿੱਤੀ ਸੀ। ਤਾਂ ਉਸ ਨੂੰ ਲੱਗਣ ਲੱਗਾ ਕਿ ਹਰ ਕੋਈ ਉਹਦੇ ਤੇ ਉਹਦੇ ਬੱਚਿਆਂ ਦੇ ਵਿਰੁੱਧ ਹੈ, ਜਿਸ ਕਰਕੇ ਉਸਨੇ ਕਤਲ ਦੀ ਜਿਹੜੀ ਯੋਜਨਾ ਬਣਾਈ ਸੀ, ਕਿਉਂਕਿ ਕਿਹਾ ਜਾਂਦਾ ਕਿ ਦਿਲਰੋਜ਼ ਦੇ ਮਾਤਾ-ਪਿਤਾ ਨਾਲ ਵੀ ਕਿਸੇ ਛੋਟੀ ਜਿਹੀ ਗੱਲ ਨੂੰ ਲੈ ਕੇ ਲੜਾਈ ਜਿਹੜੀ ਹੈ ਹੋ ਗਈ ਸੀ ਨੀਲਮ ਦੀ, ਜਿਸ ਤੋਂ ਬਾਅਦ ਉਸਨੇ ਦੁਸ਼ਮਣੀ ਕੱਢਣ ਦੇ ਲਈ ਛੋਟੀ ਧੀ ਦਾ ਕਤਲ ਜਿਹੜਾ ਸੀ ਉਹ ਕਰ ਦਿੱਤਾ ਸੀ। ਤਾਂ ਅੱਜ ਦਿਲਰੋਜ਼ ਨੂੰ ਇਨਸਾਫ ਹੈ ਜਿਹੜਾ ਉਹ ਮਿਲ ਜਾਣਾ ਹੈ। ਹੋਰ ਜਾਣਕਾਰੀ ਲਈ ਦੇਖਦੇ ਰਹੋ Apna Punjab Media T V New York.